ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਾਰੇ ਭੈਣ ਭਾਈਆਂ ਨੂੰ। ਅੱਜ ਦੀਵਾਲੀ ਤੇ ਤੁਹਾਨੂੰ ਇੱਕ ਨਵਾਂ ਜਿਹਾ ਤੋਹਫ਼ਾ ਦੇ ਰਿਹਾ ਜੀ। ਇੱਕ ਵੀਰ ਨੇ ਆਪਾਂ ਨੂੰ ਰਿਕੁਐਸਟ ਕੀਤੀ ਹੈ ਕਿ ਮੇਰਾ ਗਾਣਾ ਜ਼ਰੂਰ ਤੁਸੀਂ ਸੁਣਿਓ ਤੇ ਸਾਰਿਆਂ ਨੂੰ ਸੁਣਾਇਓ। ਠੀਕ ਹੈ ਜੀ, ਇਹ ਗਾਣਾ ਬਹੁਤ ਵਧੀਆ, ਤੁਸੀਂ ਸੁਣਿਓ ਤੇ ਤੁਹਾਨੂੰ ਕਿੱਦਾਂ ਲੱਗਿਆ ਤੇ ਵੀਰ ਦੀ ਜ਼ਰੂਰ ਸਪੋਰਟ ਕਰਿਓ। ਜਾਨੀ ਗਾਣਾ ਜਿਹੜਾ ਗਾਇਆ ਵੀਰ ਨੇ, ਇਹ ਗੋਲੀਆਂ ਵਾਸਤੇ ਗਾਇਆ ਜੀ। ਜਿਹੜੀਆਂ ਗੋਲੀਆਂ ਅੱਜ ਕੱਲ੍ਹ ਖਾ ਰਹੇ ਨੇ, ਇਹ ਤੁਸੀਂ ਦੇਖਿਓ ਵੀ ਗੋਲੀਆਂ ਫਾਇਦੇਮੰਦ ਨੇ ਜਾਂ ਨੁਕਸਾਨਦੇਹ ਨੇ। ਇਹ ਵੀਰ ਨੇ ਸਾਰਾ ਮਤਲਬ ਗੀਤ ਦੇ ਵਿੱਚ ਸਾਰਾ ਪੇਸ਼ ਕੁਛ ਕਰਤਾ। ਤੁਸੀਂ ਜਾਨੀ ਇਹਨੂੰ ਚੰਗੀ ਤਰ੍ਹਾਂ ਸੁਣ ਕੇ ਜ਼ਰੂਰ ਕਮੈਂਟ ਕਰਕੇ ਦੱਸਿਓ ਵੀ ਜਾਨੀ ਵੀਰ ਦਾ ਗਾਣਾ ਬਹੁਤ ਸੋਹਣਾ, ਕੰਨ ਖੋਲ੍ਹਣਾ ਕੇ ਸੁਣਨ ਵਾਲਾ ਜੀ, ਬਹੁਤ ਵਧੀਆ ਜਾਨੀ ਗਾਣਾ ਹੈ। ਤਾਂ ਜ਼ਰੂਰ ਵੀਰ ਦਾ ਸਪੋਰਟ ਕਰਨਾ ਇਹ ਗਾਣੇ ਨੂੰ, ਜਾਨੀ ਵੀਰ ਨੂੰ ਬਹੁਤ ਸੋਹਣਾ ਗਾਣਾ ਹੈ। ਠੀਕ ਹੈ ਜੀ, ਆਹ ਸੁਣੋ ਜੀ ਗਾਣਾ ਤੁਸੀਂ।
ਉੱਠਦੇ ਨੇ ਫੱਕਾ ਗੋਲੀਆਂ ਦਾ ਖਾ ਲਿਆ, ਕੁੜਤਾ ਨਸ਼ੇ 'ਚ ਉਹਨੇ ਪੁੱਠਾ ਪਾ ਲਿਆ। ਪੂਰੇ ਤੌਰ ਦਾ ਸੀ ਆ ਗਿਆ ਤਰਾਰਾ ਮਿੱਤਰੋ, ਗੋਲੀਆਂ ਦਾ ਵੇਖ ਲੋ ਨਜ਼ਾਰਾ ਮਿੱਤਰੋ, ਗੋਲੀਆਂ ਦਾ ਵੇਖ ਲੋ ਨਜ਼ਾਰਾ ਮਿੱਤਰੋ। ਤੌੜਾ ਲੈਣ ਭੇਜਿਆ ਤੀ ਘਮਿਆਰਾਂ ਦੇ, ਹਾਕਾਂ ਮਾਰੇ ਜਾ ਕੇ ਵਿਹੜੇ ਸੁਨਿਆਰਾਂ ਦੇ। ਭਲਾ ਤੌੜਾ ਕਿੱਥੋਂ ਦਵੇ ਸੁਨਿਆਰਾ ਮਿੱਤਰੋ, ਗੋਲੀਆਂ ਦਾ ਵੇਖ ਲੋ ਨਜ਼ਾਰਾ ਮਿੱਤਰੋ, ਗੋਲੀਆਂ ਦਾ ਵੇਖ ਲੋ ਨਜ਼ਾਰਾ ਮਿੱਤਰੋ। ਮੰਜੇ ਦੇ ਭਲਾਵੇਂ ਖੁੱਡੇ ਉੱਤੇ ਬਹਿ ਗਿਆ, ਖੁੱਡਾ ਕਮਜ਼ੋਰ ਸੀ ਤੁਰਤ ਢਹਿ ਗਿਆ। ਮੰਜੇ ਦੇ ਭਲਾਵੇਂ ਖੁੱਡੇ ਉੱਤੇ ਬਹਿ ਗਿਆ, ਖੁੱਡਾ ਕਮਜ਼ੋਰ ਸੀ ਤੁਰਤ ਢਹਿ ਗਿਆ। ਕੁੱਕੜਾਂ ਨੇ ਪਾਤਾ ਕਣਕਾਰਾ ਮਿੱਤਰੋ, ਗੋਲੀਆਂ ਦਾ ਵੇਖ ਲੋ ਨਜ਼ਾਰਾ ਮਿੱਤਰੋ, ਗੋਲੀਆਂ ਦਾ ਵੇਖ ਲੋ ਨਜ਼ਾਰਾ ਮਿੱਤਰੋ। ਤੌੜਾ ਲੈਣ ਭੇਜਿਆ ਤੀ ਘਮਿਆਰਾਂ ਦੇ, ਹਾਕਾਂ ਮਾਰੇ ਜਾ ਕੇ ਵਿਹੜੇ ਸੁਨਿਆਰਾਂ ਦੇ। ਤੌੜਾ ਕਿੱਥੋਂ ਦਵੇ ਸੁਨਿਆਰਾ ਮਿੱਤਰੋ, ਤੌੜਾ ਕਿੱਥੋਂ ਦਵੇ ਸੁਨਿਆਰਾ ਮਿੱਤਰੋ, ਗੋਲੀਆਂ ਦਾ ਵੇਖ ਲੋ ਨਜ਼ਾਰਾ ਮਿੱਤਰੋ। ਘਰੋਂ ਭੇਜਿਆ ਸੀ ਲੈਣ ਨੀਰੇ ਚਾਰੇ ਨੂੰ, ਵਾਢਾ ਲਾ ਕੇ ਬਹਿ ਗਿਆ ਕੰਨੀ ਦੇ ਕਿਆਰੇ ਨੂੰ। ਉਹ ਤਾਂ ਪੂਰਾ ਲਾ ਕੇ ਉੱਠਿਆ ਕਿਆਰਾ ਮਿੱਤਰੋ, ਉਹ ਤਾਂ ਪੂਰਾ ਲਾ ਕੇ ਉੱਠਿਆ ਕਿਆਰਾ ਮਿੱਤਰੋ। ਗੋਲੀਆਂ ਦਾ ਵੇਖ ਲੋ ਨਜ਼ਾਰਾ ਮਿੱਤਰੋ, ਗੋਲੀਆਂ ਦਾ ਦੇਖ ਲੋ ਨਜ਼ਾਰਾ ਮਿੱਤਰੋ। ਪੈਂਟ ਛੱਡ ਕੀਲੀ ਉੱਤੇ ਟੰਗੀ ਰਹਿ ਗਈ, ਬੁੜੀ ਦੀ ਸਲਵਾਰ ਉਹਦੇ ਨਿਗਾਹ ਪੈ ਗਈ। ਪੈਂਟ ਛੱਡ ਠੋਕ ਲਿਆ ਗਰਾਰਾ ਮਿੱਤਰੋ, ਪੈਂਟ ਛੱਡ ਠੋਕ ਲਿਆ ਗਰਾਰਾ ਮਿੱਤਰੋ। ਗੋਲੀਆਂ ਦਾ ਵੇਖ ਲੋ ਨਜ਼ਾਰਾ ਮਿੱਤਰੋ, ਗੋਲੀਆਂ ਦਾ ਵੇਖ ਲੋ ਨਜ਼ਾਰਾ ਮਿੱਤਰੋ। ਇਹ ਵੀਰ ਗੋਲੀਆਂ ਖਾਣ ਵਾਲੇ ਜਿਹੜੇ ਆਪਾਂ ਕੰਮ ਕਰਦੇ ਆ ਨਾ, ਚੱਲ ਮੈਂ ਵੀ ਖਾਂਦਾ ਹੋਊਂਗਾ, ਪਰ ਇਹ ਚੀਜ਼ ਹੈ ਨਾ, ਜਿਹੜਾ ਬੰਦਾ ਰੀਝ ਲਾਉਣ ਲੱਗ ਜਾਂਦਾ ਕੰਮ ਤੇ, ਫਿਰ ਪੂਰੀ ਰੀਝ ਹੀ ਲਾ ਦਿੰਦਾ ਹੈ। ਜਦ ਸਰੀਰ ਬਣਿਆ ਹੁੰਦਾ, ਫਿਰ ਜਿਹੜਾ ਮਰਜ਼ੀ ਕੰਮ, ਜਿਵੇਂ ਇੱਕ ਵੀਡੀਓ ਆਈ ਸੀ, ਬੰਦਾ ਉਹ ਕਹਿੰਦਾ ਵੀ ਸਿਗਨੇਚਰ ਖਾਧਾ ਹੋਇਆ ਜੀ। ਉਹ ਕਹਿੰਦੇ ਵੀ ਕੀ ਕਰਦਾ? ਉਹ ਕਹਿੰਦੀ ਮੈਂ ਐਂ ਜੀ ਕਰਦਾ ਵੀ ਕੋਠੇ ਤੋਂ ਉੱਪਰ ਚੜ੍ਹ ਕੇ ਥੱਲੇ ਛਾਲ ਮਾਰਾਂ।